ਲੋਕ ਪਰਲੋਕ ਦੇ ਪੜਦੇ ਸਹਾਈ ਹੋਣਾ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕਿਰਪਾ ਕਰਨੀ, ਰਹਿੰਦੀਆਂ ਹੋਈਆਂ ਅਰਦਾਸਾਂ ਬੇਨਤੀਆਂ ਦਰ ਤੇ ਪ੍ਰਵਾਨ ਕਰ ਲੈਣੀਆਂ। ਰਹਿੰਦੇ ਹੋਏ ਕਾਰਜ ਅੰਗ ਸੰਗ ਹੋ ਕੇ ਸੰਪੂਰਨ ਕਰਾਉਣੇ, ਕਰੋ ਕਿਰਪਾ। ਦਰ ਆਈ ਹੋਈ ਸੰਗਤ ਨੂੰ ਦਰੋਂ ਘਰੋਂ ਪਾਵਨ ਪਵਿੱਤਰ ਬਾਣੀ ਦੇ ਹੁਕਮਨਾਮੇ ਸੁਣਾ ਕੇ ਨਿਹਾਲ ਕਰੋ। ਹੁਕਮਾਂ ਤੇ ਚੱਲਣ ਦੀ ਸਮਰੱਥਾ ਬਖਸ਼ੋ। ਸੇਈ ਗੁਰਮੁਖ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਕਰਕੇ ਤੇਰਾ ਨਾਮ ਚਿਤ ਆਵੈ। ਨਾਨਕ ਨਾਮ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ। ਦੋਹਰਾ ਗਿਆ ਭਈ ਅਕਾਲ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ। ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ। ਕਰਨ ਕਰਾਵਨ ਹਾਰ ਸੁਆਮੀ, ਸਗਲ ਘਟਾ ਕੇ ਅੰਤਰਜਾਮੀ। ਮਨ ਵੇਚੈ ਸਤਿਗੁਰ ਕੇ ਪਾਸ, ਤੇ ਸੇਵਕ ਕੇ ਕਾਰਜ ਰਾਸ। ਲੱਖ ਖੁਸ਼ੀਆਂ ਕਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਆ ਗੁਰੂ ਕੈ, ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਏ।
ਹਾਂਜੀ ਸਰ, ਕੀ ਨਾਮ ਆ ਆਪਣਾ ਤੇ ਕੀ ਕਹਿਣਾ ਚਾਹੋਗੇ, ਤੁਸੀਂ ਅੱਜ ਇਲੈਕਸ਼ਨ ਲੜ ਰਹੇ ਹੋ?
ਮੇਰਾ ਨਾਮ ਪਦਮਜੀਤ ਸਿੰਘ ਮਹਿਤਾ ਹੈ ਜੀ। ਮੈਂ ਵਾਰਡ ਨੰਬਰ 48 ਤੋਂ ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਰਿਹਾ ਹਾਂ ਜੀ। ਮੇਰੀ ਹੱਥ ਜੋੜ ਕੇ ਸਾਰੇ ਵਾਰਡ ਨੰਬਰ 48 ਦੇ ਵਸਨੀਕ ਲੋਕਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਆਪਣੇ ਛੋਟੇ ਬੱਚੇ ਦਾ, ਭਰਾ ਦਾ ਸਾਥ ਦਿਓ। ਆਪਾਂ ਇੱਥੇ ਰਲ ਕੇ ਮਿਲ ਕੇ ਕੰਮ ਕਰਨਾ ਹੈ। ਜਿਹੜੇ ਛੋਟੇ ਤੋਂ ਛੋਟੇ ਕੰਮ ਹੈਗੇ ਨੇ, ਮੈਂ ਸ਼ੁਰੂ ਕਰਤੇ ਨੇ, ਨੋਟ ਡਾਊਨ ਕਰਨੇ ਮੇਰੀ ਟੀਮ ਨੇ। ਅਤੇ ਆਪਾਂ ਤੁਹਾਨੂੰ ਇੱਕੋ ਹੀ ਛੋਟੀ ਅਪੀਲ ਹੈ ਕਿ ਤੁਸੀਂ 21 ਤਰੀਕ ਨੂੰ ਜਾ ਕੇ ਪਦਮਜੀਤ ਸਿੰਘ ਮਹਿਤਾ ਨੂੰ ਝਾੜੂ 'ਤੇ ਵੋਟ ਕਰੋ ਅਤੇ ਆਪਣੇ ਵਾਰਡ ਦੀ ਬਿਹਤਰੀ ਵੱਲ ਵੋਟ ਕਰੋ।
ਕਿ ਵਾਰਡ ਦੇ ਵਿੱਚ ਕਿਹੜੇ ਕਿਹੜੇ ਕੰਮ ਰਹਿੰਦੇ ਨੇ, ਤੁਸੀਂ ਪਹਿਲ ਦੇ ਆਧਾਰ ਤੇ ਕਰਵਾਓਗੇ?
ਦੇਖੋ ਜੀ, ਮੈਂ ਅਤੇ ਮੇਰੀ ਟੀਮ ਨੇ ਕਈ ਦਿਨਾਂ ਤੋਂ ਅਸੀਂ ਸਰਵੇ ਕਰ ਰਹੇ ਹਾਂ ਕਿ ਕੀ ਇੱਥੇ ਦੇ ਵਾਰਡ ਦੇ ਲੋਕਾਂ ਨੂੰ ਚਾਹੀਦਾ ਹੈ, ਕੀ ਇੱਥੇ ਕਮੀਆਂ ਨੇ, ਅਤੇ ਇਸ ਚੀਜ਼ ਦਾ ਵਾਰਡ ਦੇ ਲੋਕਾਂ ਦਾ ਹੀ ਬੜਾ ਸਾਨੂੰ ਸਾਥ ਮਿਲਿਆ, ਬੜਾ ਪਿਆਰ ਮਿਲਿਆ। ਬੜੇ ਪਿਆਰ ਨਾਲ, ਸਤਿਕਾਰ ਨਾਲ, ਆਸ਼ੀਰਵਾਦ ਨਾਲ ਸਾਡਾ ਉਹਨਾਂ ਨੇ ਸਵਾਗਤ ਕੀਤਾ ਅਤੇ ਉਹਨਾਂ ਨੇ ਸਾਨੂੰ ਇਕੱਲੀ ਇਕੱਲੀ ਚੀਜ਼ ਦੱਸੀ ਵੀ ਸਾਨੂੰ ਤੁਹਾਡੇ ਤੋਂ ਹੀ ਆਸ ਹੈ, ਅਤੇ ਸਾਨੂੰ ਬਹੁਤ ਖੁਸ਼ੀ ਹੈ ਇੱਥੇ ਆ ਕੇ। ਉਹਨਾਂ ਨੇ ਕਈ ਚੀਜ਼ਾਂ ਜਿਵੇਂ ਛੋਟੀਆਂ ਨੋਟ ਕਰਾਈਆਂ, ਜਿੱਦਾਂ ਇੱਥੇ ਛੋਟੇ ਬੱਚਿਆਂ ਦੇ ਖੇਡਣ ਵਾਸਤੇ ਕੋਈ ਪ੍ਰਬੰਧ ਨਹੀਂ ਹੈਗਾ, ਕੋਈ ਜਗ੍ਹਾ ਨਹੀਂ ਹੈਗੀ ਜਿੱਥੇ ਲੋਕ ਇਕੱਠੇ ਹੋ ਸਕਣ, ਸ਼ਾਮ ਨੂੰ ਸੈਰ ਕਰ ਸਕਣ ਜਾਂ ਕਿਤੇ ਛੋਟੇ ਬੱਚੇ ਖੇਡ ਸਕਣ, ਸੇਫ ਏਰੀਆ, ਇੱਦਾਂ ਟ੍ਰੈਫਿਕ ਤੋਂ ਬਚ ਕੇ ਜਾਂ ਆਸੇ ਪਾਸੇ ਕਿਸੇ ਵਹੀਕਲ ਤੋਂ ਬਚ ਕੇ, ਇਹ ਬਹੁਤ ਜ਼ਰੂਰੀ ਹੈਗਾ ਜੀ। ਅਤੇ ਦੂਸਰਾ, ਇੱਥੇ ਅੱਛਾ ਇੱਕ ਮੰਦਰ ਅਤੇ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਹੋਣਾ ਚਾਹੀਦਾ ਅਤੇ ਆਉਣੇ ਚਾਹੀਦੇ ਨੇ, ਜਿੱਥੇ ਲੋਕ ਆਪਣੇ ਸ਼ਰਧਾਲੂ ਆ ਕੇ ਆਪਣੇ ਗੁਰੂ ਸਾਹਿਬ ਕੋਲੇ, ਭਗਵਾਨ ਜੀ ਕੋਲੇ ਆਪਣੀ ਭੇਟ ਦੇ ਸਕਣ ਅਤੇ ਆਪਣੀ ਸਾਰੀ ਦੁੱਖ ਤਕਲੀਫ ਸਾਂਝੀ ਕਰ ਸਕਣ। ਤੀਸਰਾ ਜੀ, ਅਸੀਂ ਦੇਖਿਆ ਜੀ ਜਿਹੜਾ ਇੱਥੇ ਹੋਸਪਿਟਲ ਹੈਗਾ, ਉਹਨੂੰ ਹੋਰ ਬਿਹਤਰ ਕਰਨ ਦਾ ਬਹੁਤ ਜ਼ਰੂਰਤ ਹੈ। ਇਹਨੂੰ ਹੋਰ ਵੱਧ ਤੋਂ ਵੱਧ ਕਰਕੇ ਅਸੀਂ ਚੰਗਾ ਇਹ 'ਚ ਇਕਵਿਪਮੈਂਟ ਦੀ ਮੰਗ ਕਰਾਂਗੇ ਅਤੇ ਅੱਛਾ ਇਹਨੂੰ ਬੈਟਰ ਬਣਾਵਾਂਗੇ। ਬਾਕੀ ਜਿਹੜੀ ਬੇਸਿਕ ਨੀਡਸ ਹੈਗੀਆਂ, ਜਿਹੜੀ ਕਈ ਰੋਡਸ 'ਤੇ ਲਾਈਟਿੰਗ ਦਾ ਇਸ਼ੂ ਹੈਗਾ, ਕਈ 'ਚ ਸੀਵਰੇਜ ਵਾਟਰ, ਪਾਣੀ ਦਾ ਨਿਕਾਸ ਦੀ ਪ੍ਰੋਬਲਮ ਹੈਗੀ ਹੈ। ਛੋਟੀ ਛੋਟੀਆਂ ਨੀਡਸ ਤਾਂ ਅਸੀਂ ਨਾਲ ਦੀ ਨਾਲ ਹੀ ਠੀਕ ਕਰਾਉਣ ਦੀ ਕੋਸ਼ਿਸ਼ ਕਰਾਂਗੇ ਇਹ।
ਮੇਰੀ ਸਾਰੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਡਿਊਟੀ ਹੈ। ਅੱਜ ਹੀ ਸਵੇਰੇ ਸਵੇਰੇ ਮੇਰਾ ਜੱਦੀ ਪਿੰਡ ਆ ਕੋਠਾ ਗੁਰੂ, ਉੱਥੇ ਆਮ ਆਦਮੀ ਪਾਰਟੀ ਦਾ ਕੌਂਸਲਰ ਸੀ ਬੂਟਾ ਸਿੰਘ ਢਿੱਲੋਂ, ਔਰ ਸਾਰੀਆਂ ਪਾਰਟੀਆਂ ਨੇ ਪਿੰਡ ਦੇ ਵੱਡੇ ਹਿੱਤਾਂ ਨੂੰ ਦੇਖਦੇ ਹੋਏ ਆਪਣੇ ਕਾਗਜ਼ ਵਾਪਸ ਲਏ ਆ ਤੇ ਆਮ ਆਦਮੀ ਪਾਰਟੀ ਦਾ ਕੌਂਸਲਰ ਬਿਨਾਂ ਮੁਕਾਬਲਾ ਤੋਂ ਅੱਜ ਉੱਥੇ ਜੇਤੂ ਹੋ ਰਿਹਾ। ਸੋ ਇਸ ਦਾ ਮਤਲਬ ਇਹ ਹੈ ਵੀ ਜਿਹੜੇ ਪੰਜਾਬ ਦੇ ਲੋਕ ਆ, ਸ਼ਹਿਰਾਂ ਦੇ ਲੋਕ ਆ, ਉਹ ਆਮ ਆਦਮੀ ਪਾਰਟੀ ਦੇ ਵਿੱਚ ਵਿਸ਼ਵਾਸ ਰੱਖਦੇ ਆ। ਉਹ ਚਾਹੁੰਦੇ ਆ ਕਿ ਆਮ ਆਦਮੀ ਪਾਰਟੀ ਇੱਕ ਐਸੀ ਪਾਰਟੀ ਹੈ ਜੋ ਆਪਣੇ ਪਿੰਡਾਂ ਸ਼ਹਿਰਾਂ ਦਾ ਖੂਬ ਵਿਕਾਸ ਕਰਾ ਸਕਦੀ ਹੈ। ਸੋ ਸਾਡਾ ਤਾਂ ਏਜੰਡਾ ਹੀ ਕੰਮ ਹੈ। ਅਸੀਂ ਧਰਮ ਜਾਤ ਪਾਤ ਦੀ ਰਾਜਨੀਤੀ ਨਹੀਂ ਕਰਦੇ, ਅਸੀਂ ਚੰਗੇ ਕੰਮ ਕਰਨ ਵਿੱਚ ਵਿਸ਼ਵਾਸ ਰੱਖਦੇ ਹਾਂ। ਸੋ ਅਸੀਂ ਇਸ ਵਾਰਡ ਨੂੰ ਵਧੀਆ ਬਣਾਵਾਂਗੇ, ਇਸ ਵਾਰਡ ਦੀ ਤਰੱਕੀ ਕਰਾਵਾਂਗੇ ਤੇ ਪਦਮਜੀਤ ਮਹਿਤਾ ਨੂੰ ਅਸੀਂ ਚੁਣ ਕੇ ਇੱਥੋਂ ਦੇ ਹਾਊਸ ਦੇ ਵਿੱਚ ਭੇਜਾਂਗੇ ਤੇ ਬਠਿੰਡੇ ਦੇ ਤਰੱਕੀ ਕਰਾਉਣਾ, ਬਠਿੰਡੇ ਨੂੰ ਅੱਗੇ ਲੈ ਕੇ ਜਾਣਾ ਸਾਡੀ ਸਾਰਿਆਂ ਦੀ ਸਾਂਝੀ ਡਿਊਟੀ ਹੈ।
ਇਸ ਵਿੱਚ ਕ੍ਰਿਕਟ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ ਅਮਰਜੀਤ ਮਹਿਤਾ ਦੇ ਸੁਪੁੱਤਰ ਪਦਮਜੀਤ।
ਵਾਹਿਗੁਰੂ ਵਾਹਿਗੁਰੂ ਜੈਕਾਰੇ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾਸ਼ਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ ਚੌਂਕੀਆਂ ਜੀ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਾਤ ਤੇ ਰੱਖਿਆ ਵਾਹਿਗੁਰੂ। ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਹੇ।